ਲਓ ਜੀ, ਆਪਾਂ ਨੂੰ ਐਸੇ ਚੀਜ਼ ਦੀ ਉਡੀਕ ਸੀ, ਬਹੁਤ ਟਾਈਮ ਇਸ ਚੀਜ਼ ਨੇ ਆਪਣੀ ਵੇਟ ਕਰਾਈ ਆ। Arjun ultra 605 Novo ਤਾਂ ਆਪਾਂ ਬਹੁਤ ਵਰਤ ਲਏ, ਪਰ ਇਹ ਵਾਲਾ ਟਰੈਕਟਰ ਉਹ ਆ ਜਿਹੜਾ ਆਪਣੇ ਦਿਮਾਗ ਚੋਂ ਨਿਕਲ ਹੀ ਨਹੀਂ ਸੀ ਰਿਹਾ। ਟਰੈਕਟਰ ਕੰਪਨੀ ਦੇ ਬਹੁਤ ਆਏ ਹੋਰ, ਉਹ ਵੀ ਸਕਸੈਸ ਹੋਏ ਆਪਦੀ ਆਪਦੀ ਜਗ੍ਹਾ ਤੇ, ਉਹਨਾਂ ਨੇ ਆਪਦੀ ਸ਼ੋਹਰਤ ਹਾਸਲ ਕਰੀ, ਪਰ ਕਿਸਾਨ ਵੀਰਾਂ ਦੇ ਦਿਮਾਗ ਦੇ ਵਿੱਚੋਂ ਇਹ ਟਰੈਕਟਰ ਨਹੀਂ ਸੀ ਨਿਕਲ ਰਿਹਾ। ਤੇ ਇਹ ਟਰੈਕਟਰ ਨੂੰ ਹੋਰ ਚਾਰ ਚੰਨ ਲਾ ਦਿੱਤੇ ਕੰਪਨੀ ਨੇ ਵੀ ਇਹਨੂੰ 4x4 ਵੀ ਕਰ ਦਿੱਤਾ। ਪਹਿਲਾਂ ਇਹ 2 ਵੀਲ ਆਉਂਦਾ ਸੀ, ਹੁਣ ਇਹਨੂੰ 4x4 ਵੀ ਕਰਤਾ। ਬਾਕੀ ਇਹ ਫੀਚਰ ਤਾਂ ਤੁਹਾਨੂੰ ਦਿਸਦਾ ਹੀ ਆ, ਹੋਰ ਵੀ ਜਿਹੜੇ ਫੀਚਰ ਇਹਦੇ ਵਿੱਚ ਐਡ ਕੀਤੇ ਗਏ ਆ। ਆਪਣੇ ਨਾਲ ਵੀਰਾ ਹੈਗਾ ਗੁਰਪ੍ਰੀਤ ਤੇ ਗੁਰਸੇਵਕ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਬਾਈ ਜੀ ਤੁਹਾਡਾ ਸਮਾਂ ਦੇਣ ਲਈ।
Welcome ਜੀ, welcome.
ਤੇ ਇਹਨਾਂ ਵੀਰਾਂ ਦੀ ਆਪਾਂ ਵੀਡੀਓ ਪਹਿਲਾਂ ਵੀ ਪਾਈ ਸੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ, ਤੇ ਅੱਜ ਆਪਾਂ ਇਸ ਟਰੈਕਟਰ ਦਾ ਪੂਰਾ ਰਿਵਿਊ ਤੁਹਾਡੇ ਸਾਹਮਣੇ ਰੱਖਾਂਗੇ। ਹਾਂਜੀ ਵੀਰ ਜੀ, ਇਹਦੇ 'ਚ ਕੀ ਕੁਝ ਚੇਂਜ ਕਰਤਾ ਵੀਰੇ ਕੰਪਨੀ ਨੇ ਜੀ?
ਜੀ
ਇਹਦੇ 'ਚ ਵੀਰ ਜੀ ਇੱਕ ਤਾਂ 4 ਵੀਲ ਦੀ ਮੰਗ ਸੀਗੀ ਤੇ 4 ਵੀਲ ਕਰਤਾ ਕੰਪਨੀ ਨੇ।
ਹਾਂਜੀ। ਹਾਂਜੀ।
ਤੇ ਇੱਕ ਸਾਈਡ ਕਲੱਚ PTO ਦਾ ਆ ਗਿਆ।
ਅੱਛਾ ਜੀ, ਸਾਈਡ ਕਲੱਚ।
ਹਾਂਜੀ ਹਾਂਜੀ। ਤੇ ਇੱਕ ਜਿਵੇਂ ਸਪੀਡ ਸਲੋ ਕਰਤੀ, ਜਿਵੇਂ ਸੁਪਰ ਸੀਡਰ ਤੇ ਚਲਾਉਣਾ।
ਠੀਕ ਆ ਵੀਰੇ। ਇਹ ਨਾ ਕਈ ਵੀਰਾਂ ਨੂੰ ਵੀਰੇ ਇਹਦਾ ਭੁਲੇਖਾ ਪਊਗਾ ਵੀ ਸ਼ਟਲ ਗੇਅਰ ਆ।
ਹਾਂਜੀ
ਇਹ ਆਪਣਾ ਗੇਅਰ ਆ ਗਿਆ ਦੂਸਰਾ ਵੀ ਲੋ ਹਾਈ ਤਾਂ ਆਪਣਾ ਆਹ ਵਾਲਾ ਆ ਗਿਆ, ਹਾਈ ਲੋ ਆ ਗਿਆ।
ਹਾਂਜੀ, ਇਹ ਹਾਈ ਲੋ ਆ ਗਿਆ।
ਹਾਂਜੀ
ਇਹ ਆ ਗਿਆ ਵੀ ਜੇ ਇਹਨੂੰ ਆਪਾਂ ਪਿੱਛੇ ਕਰਕੇ ਲਾਵਾਂਗੇ, PTO ਤੇ ਚੱਲੂਗਾ, ਜਿਵੇਂ ਸੁਪਰ ਸੀਡਰ ਤੇ ਚਲਾਉਣਾ, ਤੋਰਾ ਘੱਟ ਕਰ ਦੇ।
ਹਾਂਜੀ, ਵੀ ਜਮਾਂ ਹੀ ਸਲੋ ਹੋ ਜੂ, ਜਮਾਂ ਹੀ ਸਲੋ ਹੋ ਜੂ ਹਨਾ।
ਹਾਂਜੀ, ਜਮੇ ਸਲੋ ਤੋਰਾ, ਜਾਣੀ ਸੁਪਰ ਸੀਡਰ ਦਾ ਤੋਰਾ ਜਿਵੇਂ ਆਪਾਂ ਮੰਨਦੇ ਹਾਂ।
ਹਾਂਜੀ, ਇਹ ਬਹੁਤ ਜ਼ਿਆਦਾ ਸਲੋ ਹੋ ਜੂ ਹਨਾ।
ਹਾਂਜੀ ਜੀ ਜੀ,
ਠੀਕ ਹੈ ਵੀਰੇ। ਬਾਕੀ ਆਪਣੇ ਸਾਈਡ ਗੇਅਰ ਦੀ ਬਹੁਤ ਮੰਗ ਸੀ, ਉਹ ਕੰਪਨੀ ਨੇ ਦੁੱਖ ਚੱਕਤੇ ਇਸ ਵਾਰੀ ਹਨਾ।
ਬਿਲਕੁਲ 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 ਬਿਲਕੁਲ।
ਤੇ ਪਲੇਟਫਾਰਮ ਪਹਿਲਾਂ ਨਾਲੋਂ ਖੁੱਲ੍ਹਾ ਹੋ ਗਿਆ, ਕਿਉਂਕਿ ਅੱਗੇ ਵਿਚਲਾ ਗੇਅਰ ਸੀ ਹਨਾ ਵੀਰੇ, ਤੇ ਹੁਣ ਉਹ ਵੀ ਕੰਪਨੀ ਨੇ ਦੁੱਖ ਚੱਕ ਦਿੱਤੇ ਆ ਵੀ ਆਪਦਾ ਖੁੱਲ੍ਹਾ ਡੁੱਲਾ ਜਿਵੇਂ ਮਰਜ਼ੀ ਆਪਾਂ ਬੈਠ ਸਕਦੇ ਇਹਦੇ ਉੱਪਰ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਵੀਰ ਜੀ ਇੰਜਨ 'ਚ ਕੋਈ ਫਰਕ ਪਾਇਆ ਜਾਂ ਕਿੱਦਾਂ ਵੀ?
ਇੰਜਨ ਦੇ ਵਿੱਚ
ਕੋਈ ਨਾ ਆ ਜਾਣੀ ਆਵਾਜ਼ ਤੁਸੀਂ।
ਮੰਨ ਲਓ ਇਸ ਦਿਨ ਜਿੱਦਾਂ ਪਹਿਲਾਂ ਹੀ ਕਾਮਯਾਬ ਬਹੁਤ ਸੀਗਾ ਇੰਜਨ ਤਾਂ ਆਪਣਾ।
ਹਾਂਜੀ, ਮੈਂ ਉਹ ਕਹਿੰਦਾ ਇਹ ਤਾਂ ਦਿਮਾਗ 'ਚੋਂ।
ਅਲਟਰਾ ਦੇ ਵਿੱਚ ਖਾਸ ਪਹਿਚਾਣ ਇੰਜਨ ਨਾਲ ਹੀ ਇਹਦੀ ਹੈਗੀ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ, ਇੰਜਨ ਸੇਮ ਸੀਸੀ ਹਾਰਸ ਪਾਵਰ ਦਾ ਆ ਰਿਹਾ ਵਾ। ਮੰਨ ਲਓ 3531 ਸੀਸੀ ਪਹਿਲਾਂ ਸੀ, 3531 ਸੀਸੀ ਦਾ ਹੀ ਹੁਣ ਆ ਰਿਹਾ ਵਾ।
ਉਹਨੇ ਜੋ ਵੀ ਕੁਛ ਨਹੀਂ ਚੇਂਜ ਕਰਿਆ।
ਕੋਈ ਚੇਂਜ ਨਹੀਂ ਗਈ, ਸੇਮ ਸਾਰਾ ਕੁਝ ਉਹੀ ਆਉਂਦਾ। ਮੰਨ ਲਓ ਕਿ ਉਹਦੇ 'ਚ ਇਸ ਤਰ੍ਹਾਂ ਸੀ ਜੀ, ਮੰਨ ਲਓ ਇਹਦੀ ਡਿਮਾਂਡ ਤਾਂ ਕਸਟਮਰਾਂ ਦੀ ਵੱਖਰੀ ਇੱਕ ਰੀਝ ਸੀਗੀ ਕਸਟਮਰ ਦੀ।
ਠੀਕ ਹੈ ਜੀ। ਇਹਦੀ ਇਹ ਦਿਮਾਗ 'ਚੋਂ ਤਾਂ ਉਹੀ ਗੱਲ ਨਿਕਲੇ ਨਹੀਂ ਵੀਰੇ।
ਹਾਂ ਬਿਲਕੁਲ, ਵੀ ਇਹਦੀ ਜਦੋਂ ਕਸਟਮਰ ਨੇ ਆਉਣਾ ਵੀ ਉਹ ਅਲਟਰਾ ਨਹੀਂ ਫੋਰ ਵੀਲ ਆਇਆ, ਅਲਟਰਾ ਸਪੀਡਾਂ 'ਚ ਨਹੀਂ ਆਇਆ।
ਹਾਂ, ਸਹੀ ਗੱਲ ਹੈ ਜੀ।
ਮੰਨ ਲਓ ਹਰ ਇੱਕ ਕਸਟਮਰ ਦੀ ਡਿਮਾਂਡ ਸੀਗੀ ਤੇ ਮੰਗ ਵੀ ਇਹ ਸੀਗੀ।
ਇੱਕ ਤਾਂ ਨਾ ਆਪਾਂ ਵੀਰਾਂ ਨੂੰ ਜਿਵੇਂ ਦੱਸ ਹੀ ਦਿੱਤਾ ਸਾਰੇ ਕਿਸਾਨ ਵੀਰਾਂ ਨੂੰ ਵੀ ਸਪੀਡਾਂ ਵਾਲਾ ਦੁੱਖ ਚੱਕਦਾ ਵੀਰੇ, ਵੀ 4 ਸਪੀਡ ਆ ਗਿਆ ਹਨਾ ਜੀ।
ਹਾਂਜੀ ਬਿਲਕੁਲ ਬਿਲਕੁਲ, ਜੇ ਇਹੋ ਜੀ ਮਰਜ਼ੀ ਮਨ ਚਾਹੀ ਸਪੀਡ ਲੈ ਸਕਦੇ ਹਾਂ ਆਪਾਂ ਜੀ ਇਹਦੇ 'ਚ।
ਮਨ ਚਾਹੀ ਜਿਹੜੇ ਗੇਅਰ 'ਚ ਨਾ
ਮੰਨ ਲਓ PTO ਦੀ ਸਪੀਡਾਂ ਲੈਣੀਆਂ ਵਾ ਸੁਪਰ ਸੀਡਰ ਤੋਂ ਵੱਖਰੀਆਂ, ਤੇ ਆਪਾਂ ਸੜਕ ਤੇ ਸਪੀਡਾਂ ਲੈਣੀਆਂ, ਉਹ ਮੰਨ ਲਓ ਗਾਂਹ ਨੂੰ ਗੇਅਰ ਕਰ ਲਓ ਤੇ ਉਹ ਸਪੀਡਾਂ ਸੜਕ ਵਾਲੀਆਂ ਮਿਲ ਜਾਣੀਆਂ।
ਉਹ ਆਪਣੇ ਸੜਕ ਵਾਲੀਆਂ ਆ।
ਹਾਂਜੀ ਹਾਂਜੀ ਹਾਂਜੀ, ਬਾਕੀ
ਠੀਕ ਹੈ ਵੀਰੇ, ਠੀਕ ਆ। ਬਾਕੀ ਕੋਈ ਵੀਰ ਨਾ ਧੁੜਕੂ ਰੱਖੇ ਨਾ ਵੀ ਇੰਜਨ ਛੋਟਾ ਕਰਤਾ ਜਾਂ ਕੁਛ, ਉਹ ਵੀਰ ਨੇ ਦੱਸਤਾ
ਹਾਂਜੀ ਬਿਲਕੁਲ ਬਿਲਕੁਲ, ਸੇਮ ਸਮਾਨ ਪਊਗਾ ਜੀ, ਸੇਮ ਪਿਸਟਨ ਬੋਰ ਸਾਰਾ ਕੁਝ ਉਹੀ ਆ ਰਿਹਾ ਵਾ।
ਸਾਰਾ ਕੁਝ ਉਹੀ ਆ, ਸਾਰਾ ਕੁਝ ਉਹੀ ਹਨਾ।
ਬਿਲਕੁਲ ਬਿਲਕੁਲ। ਬਾਕੀ ਫੋਰ ਵੀਲ ਹੋ ਗਿਆ ਜੀ ਹੁਣ, ਮੰਨ ਲਓ ਉਹਦੇ ਨਾਲ ਵੱਖਰਾ ਇੱਕ ਪਾਵਰ ਪਹਿਲਾਂ ਵੀ ਵੈਸੇ ਜਿਹੜੇ ਕਿਸਾਨਾਂ ਨੇ 605 ਮੈਟ ਚਲਾਇਆ ਹੋਊਗਾ ਨਾ ਪਹਿਲਾਂ ਆਪਣਾ ਅਲਟਰਾ 'ਚ, ਉਹਦੀ ਮੰਨ ਲਓ ਵੀ ਤਾਕਤ ਬਾਰੇ ਕੀ ਉਹਨੂੰ ਚਲਾ ਕੇ ਦੇਖਿਆ ਹੋਊ ਜਿਹੜੇ ਕਸਟਮਰ ਨੇ, ਉਹਨੂੰ ਵੇਖ ਕੇ ਪਤਾ ਲੱਗ ਜਾਣਾ ਉਹ 4 ਵੀਲ ਹੋ ਗਿਆ ਤੇ ਡਬਲ ਹੋ ਗਿਆ।
ਤੇ ਉਹ ਤਾਂ ਫਿਰ ਹਾਂ, ਹਾਂਜੀ ਹਾਂਜੀ। ਜਦੋਂ ਅਗਲਾ ਹਿੱਸਾ ਲੱਗ ਜੇ ਨਾ ਵੀਰੇ, ਇਹ ਤਾਂ ਦੁੱਗਣਾ ਕੰਮ ਹੋ ਜਾਂਦਾ, ਕਿਉਂਕਿ ਪਾਵਰ ਇਹਦੇ 'ਚ ਪਹਿਲਾਂ ਹੀ ਬਹੁਤ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਜਿਵੇਂ ਆਪਾਂ ਅੱਗੇ ਵੀ ਹੁਣੇ ਆਪਣੇ ਗੱਲ ਕਰਦੇ ਪਏ ਸੀ, ਇੱਥੇ ਕਿਸਾਨ ਵੀਰ ਮੇਰੇ ਕੋਲ, ਮੈਨੂੰ ਰੇਤੇ ਦੀ ਖੱਡ ਚੋਂ ਕੱਢਣਾ ਹੋਵੇ ਨਾ ਤੇ ਇਹਨੂੰ ਖੜ ਕੇ 10 ਜਣੇ ਦੇਖਣ ਲੱਗ ਜਾਂਦੇ ਆ ਵੀ ਅਰਜਨ ਨਿਕਲ ਰਿਹਾ ਉੱਥੋਂ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ। ਫਿਰ ਇਹ ਕੰਪਨੀ ਸਾਡੀ ਮਹਿੰਦਰਾ ਐਸੀ ਆ ਜੀ, ਕੋਈ ਮੰਨ ਲਓ ਕੁਆਲਿਟੀ ਦੇ ਨਾਲ ਸਮਝੌਤਾ ਨਹੀਂ ਕਰਦੀ ਇਹ।
ਨਹੀਂ ਕਰਦੀ ਵੀਰੇ।
ਮੰਨ ਲਓ ਇਹਦੀ ਵਜਨ ਵੀ ਪੂਰਾ ਬਣਾਇਆ ਵਾ ਤਾਂ, ਤੇ ਜਿਹੜੀ ਵੀ ਚੀਜ਼ ਲੱਗੀ ਆ ਪੂਰੀ ਸੋਧ ਕੇ ਤੇ ਮੰਨ ਲਓ ਵੀ ਪੂਰੀ ਕੁਆਲਿਟੀ ਦੀ ਲੱਗੀ ਹੋਈ ਹੈ ਇਹਨੂੰ।
ਹਾਂਜੀ। ਅਲਟਰਾ ਆਪਦੇ ਸਮੇਂ ਦਾ ਮੈਨੂੰ ਲੱਗਦਾ ਸਭ ਤੋਂ ਭਾਰਾ ਟਰੈਕਟਰ ਸੀ, ਹਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਆਮ ਟਰੈਕਟਰ ਆਪਾਂ ਕਿਸੇ ਦਾ।
ਮੰਨ ਲਓ ਜ਼ਿਮੀਂਦਾਰ ਸਾਨੂੰ ਦੱਸਦੇ ਪਹਿਲਾਂ ਜਿਹੜੇ ਦੂਸਰੇ ਕੰਪਨੀਆਂ ਟਰੈਕਟਰ ਚਲਾਏ ਤੇ ਜਦੋਂ ਇਹ ਸਾਡਾ 605 ਚਲਾਇਆ, ਉਹ ਕਹਿੰਦੇ ਵੀ ਥਕਾਵਟ ਹੀ ਹੈ ਨਹੀਂ ਇੱਥੇ।
ਹਾਂਜੀ, ਵੀ ਆਰਾਮਦਾਇਕ ਸਾਰਾ ਕੁਝ, ਸਮੂਥ ਆ ਚਲਾਉਣ 'ਚ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਕਿਉਂਕਿ ਉਹ ਵਜਨ ਜ਼ਿਆਦੇ ਆ, ਮੁੜਕਦਾ ਤਾਂ ਹੈ ਹੀ ਨਹੀਂਗਾ ਟਰੈਕਟਰ ਇਹ।
ਹਾਂਜੀ, ਠੀਕ ਆ ਵੀਰੇ।
ਹੁਣ ਜਿੱਦਾਂ ਆਪਣੇ ਇੱਧਰ ਸਾਡੇ ਮੱਖੂ ਏਰੀਆ ਪੈ ਜਾਂਦਾ ਵਾ, ਉੱਥੇ ਨਾ ਉਹ ਮਿੱਟੀ ਪੱਕੀ ਆ, ਵਜਨ ਪੱਕੇ ਵਾਹਣ ਜਿਹਨੂੰ ਆਪਾਂ ਕਹਿ ਦਿੰਦੇ ਆ, ਵੱਡੇ ਵੱਡੇ ਢੰਮਾਂ ਉੱਟ ਖੜਦੀਆਂ ਵਾ, ਉਹ ਆਮ ਟਰੈਕਟਰ ਦਾ ਭੜਕਾ ਭੜਕਾ ਮਾਰਦੇ ਆ।
ਹਾਂਜੀ ਹਾਂਜੀ ਹਾਂਜੀ। ਹਲਕੇ ਕਰਕੇ, ਹਾਂ,
ਹਾਂਜੀ, ਤੇ ਇਹ ਤਾਂ ਮੰਨ ਲਓ ਹੈ ਹੀ ਨਹੀਂ ਕੋਈ ਵੀ, ਮੰਨ ਲਓ ਬਿਲਕੁਲ ਬਿਲਕੁਲ, ਜਿੱਦਾਂ ਕਾਰ ਤੇ ਬਹਿ ਗਏ ਉਹ ਜਾਂ ਟਰੈਕਟਰ ਤੇ ਬਹਿ ਗਏ ਆਪਾਂ।
ਮੈਂ ਤਾਂ ਜੰਮ ਕੇ ਚੱਲਣ ਵਾਲਾ। ਤੇ ਇਹਦੇ ਵੀਰੇ ਟਾਇਰ ਸਾਈਜ਼ ਕਿਹੜੇ ਆ ਗਏ ਜੀ? ਆ ਜਾਓ ਆਪਾਂ ਇੱਧਰੋਂ ਵੀ ਦਰਸ਼ਨ ਕਰ।
ਇਹ 9 9 5 24 ਦੇ ਆਏ ਜੀ ਇਹਨੂੰ।
9 5 24 ਅਗਲੇ ਆ ਗਏ ਤੇ ਪਿਛਲੇ ਆਪਣੇ ਆ ਗਏ 16 28।
ਹਾਂਜੀ ਹਾਂਜੀ, 16 9 28 ਦੇ। ਹਾਂਜੀ, ਇਹ ਕਰਾਰੋ ਦਾ ਜੀ।
ਤੇ ਹਿੱਸਾ ਵੀਰੇ ਫਿਰ ਕਿਹੜੀ ਕੰਪਨੀ ਦਾ? ਕਰਾਰੋ ਦਾ।
ਹਾਂਜੀ, ਕਰਾਰੋ ਦਾ।
ਉਹ ਕਹਿੰਦਾ ਸਮਝੌਤਾ ਕੋਈ ਨਹੀਂ, ਜੋ ਵੀ ਕਰਨਾ ਇਹਨਾਂ ਨੇ, ਹਨਾ।
ਹਾਂਜੀ, ਬਿਲਕੁਲ ਜੀ। ਹੁਣ ਜ਼ਿਆਦਾਤਰ ਕੰਪਨੀਆਂ ਤੁਸੀਂ ਉਹ ਦੇਖ ਲਓ ਦੂਸਰੀਆਂ ਵੀ ਆ ਬੈਟਰੀ ਬਾਕਸਾਂ ਨਹੀਂ ਲਾ ਰਹੀਆਂ,
ਹਾਂਜੀ, ਇਹ ਕੰਪਨੀ ਵੱਲੋਂ
ਇਹ ਕੰਪਨੀ ਵੱਲੋਂ ਕੰਪਨੀ ਫਿਟਿੰਗ ਹੀ ਆਊਗਾ ਜੀ ਇਹ।
ਵੀ ਇਹ ਕੰਪਨੀ ਦਾ ਹੀ ਆ, ਆਪਾਂ ਕੋਈ ਆਪਦੇ ਕੋਲੋਂ ਨਹੀਂ ਲਾਇਆ ਵੀ ਇਹ ਮਹਿੰਦਰਾ ਤੋਂ ਨਾਲ ਹੀ ਲਾ ਕੇ ਆਊਗਾ ਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਕੰਪਨੀ ਫਿਟਿੰਗ ਹੀ ਆਊਗਾ ਇਹ। ਬਿਲਕੁਲ ਬਿਲਕੁਲ ਬਿਲਕੁਲ। ਫਿਰ ਡਬਲ ਪਾਵਰ ਸਟੀਅਰਿੰਗ ਆ ਜੀ।
ਠੀਕ ਹੈ ਵੀਰੇ।
ਮੰਨ ਲਓ ਵੀ ਇੱਕ ਪਾਸੇ ਕੰਧ ਨਾ ਲਾ ਦਿਓ ਤੇ ਇੱਕ ਪਾਸੇ ਕੰਧ ਭਣਾ ਢਹਿ ਜੇ ਤੇ ਪਾਵਰ ਸਟੀਅਰਿੰਗ ਨਹੀਂ ਪਿੱਛੇ ਹਟੂਗਾ ਆਪਣਾ ਇਹ।
ਡਬਲ ਐਕਟਿੰਗ ਆ ਗਿਆ। ਠੀਕ ਹੈ ਵੀਰੇ, ਦੋਨੋਂ ਸਾਈਡ ਆ।
ਹਾਂਜੀ ਹਾਂਜੀ। ਫਿਰ ਉਹ ਥੱਲੇ ਜਿਹੜਾ ਫੋਰ ਵੀਲ ਦੀ ਸ਼ਾਫਟ ਆ ਰਹੀ, ਉਹਨੂੰ ਡਬਲ ਕਵਰ ਦਿੱਤਾ ਜੀ।
ਠੀਕ ਹੈ, ਠੀਕ ਹੈ ਵੀਰੇ।
ਮੰਨ ਲਓ ਕੱਲ੍ਹ ਨੂੰ ਕੋਈ ਉੱਚਾ ਨੀਵਾਂ ਥਾਂ ਤੋਂ ਲੰਘਾਉਣਾ ਆਪਾਂ, ਕੋਈ ਦਿੱਕਤ ਨਹੀਂ ਉਹਨੂੰ।
ਇੱਕ ਤਾਂ ਆਪਣੇ ਅੰਦਰ ਆ ਗਿਆ ਹਨਾ ਆਹ ਵਾਲਾ, ਇਹ ਵੀਡੀਓ 'ਚ ਪਤਾ ਨਹੀਂ ਵੀਰਾਂ ਨੂੰ ਹੁਣ ਪਤਾ ਲੱਗੇ।
ਹਾਂਜੀ ਹਾਂਜੀ
ਇੱਕ ਤਾਂ ਆਹ ਬਾਹਰ ਆ ਗਿਆ, ਦੋ ਕਵਰ ਆ, ਡਬਲ ਕਵਰ ਆ ਗਿਆ।
ਹਾਂਜੀ, ਡਬਲ ਕਵਰ ਆ ਰਿਹਾ ਜੀ। ਹਾਂਜੀ ਹਾਂਜੀ।
ਮਹਿੰਦਰਾ ਉਹੀ ਗੱਲ ਵੀ ਕੋਈ ਸਮਝੌਤਾ ਨਹੀਂ।
ਫਿਰ ਬ੍ਰੇਕ ਸਭ ਤੋਂ ਵਧੀਆ ਜੀ ਇਹਦੀ। ਜਿੱਦਾਂ ਹੁਣ ਰੇਤਾ ਤੇ ਟਰੈਕਟਰ ਜਿਹੜੇ ਚਲਾ ਰਹੇ ਆ ਆਪਣੇ ਮਹਿੰਦਰਾ 605, ਉਹ ਜਿਹੜੇ ਡਰਾਈਵਰ ਵੀਰ ਚਲਾਉਂਦੇ ਆ, ਉਹ ਸਭ ਤੋਂ ਵੱਧ ਇਹੀ ਦੱਸਦੇ ਵੀ ਕਹਿੰਦੇ ਬ੍ਰੇਕ ਇਹਦੇ ਨਾਲ ਦੀ ਮੰਨ ਲਓ ਦੂਸਰੀ ਕੰਪਨੀ ਦੇ ਮੁਕਾਬਲੇ ਨਹੀਂ ਹੈਗੀ ਇਹਦੀ।
ਹਾਂਜੀ ਹਾਂਜੀ ਵੀਰੇ, ਵੀ ਪੂਰਾ ਇਹਦੀਆਂ ਤੇਲ ਬ੍ਰੇਕਾਂ ਆ ਜਾਂਦੀਆਂ ਹਨਾ ਵੀਰੇ?
ਮਤਲਬ ਸਿਰਾ ਬ੍ਰੇਕ ਆ ਜੀ, ਬਿਲਕੁਲ ਬਿਲਕੁਲ, ਤੇਲ ਬ੍ਰੇਕ ਆ ਜੀ।
ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂਜੀ।
ਇੱਧਰ ਇਹਦੇ ਆ ਗਏ ਚਾਰ ਗੇਅਰ ਹਨਾ, ਰਿਵਰਸ ਨਾਲ ਉਹ ਆ ਗਿਆ ਹਾਈ ਲੋ।
ਚਾਰ ਗੇਅਰ ਤੇ ਰਿਵਰਸ ਗੇਅਰ ਆ ਜੀ ਨਾਲ। ਹਾਂਜੀ ਹਾਂਜੀ, ਆਹ ਡਬਲ ਡਿਸਟ੍ਰੀਬਿਊਟਰ ਆ ਗਿਆ ਇਹਦਾ।
ਹਾਂਜੀ, ਇਹਦੀ ਫਿਟਿੰਗ ਵੀ ਬਹੁਤ ਵਧੀਆ ਵੀਰੇ, ਜਿਹੜੇ ਮੇਰੇ ਵੀਰ ਅਲਟਰਾ ਚਲਾਉਂਦੇ ਨਾ, ਇਹਦੀ ਇੱਕ ਅਨੋਖੀ ਫਿਟਿੰਗ ਆ ਵੀ ਜਿਹੜੀ ਸੀਟ ਦੇ ਥੱਲੇ ਨਾ, ਇਹ ਨਹੀਂ ਹੈਗਾ ਵੀ ਲੀਵਰ ਆਪਣੇ ਕਿਸੇ ਉਹਦੇ ਨਾਲ ਅੜ ਕੇ ਕੋਈ ਵਿੰਗਾ ਹੋ ਜੂ ਜਾਂ ਕੁਛ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ। ਮੰਨ ਲਓ ਸੀਟ ਦੇ ਉੱਤੇ ਬੈਠਾ, ਉਹ ਦੂਜੇ ਕਿਸੇ ਦਾ ਪਿੱਛੇ ਨੂੰ ਜਾਣਾ ਪੈਂਦਾ, ਕਿਸੇ ਦਾ ਥੱਲੇ ਨੂੰ ਨੀਵੀਂ ਪਾਉਣੀ ਪੈਂਦੀ ਆ।
ਮੈਂ ਉਹੀ ਕਹਿਣ ਲੱਗਾ,
ਇਹ ਧਿਆਨ ਸਿੱਧਾ ਤੇ ਆ ਬਸ ਜਿੱਦਾਂ ਮਰਜ਼ੀ ਇਹਨੂੰ ਮੰਨ ਲਓ।
ਵੀ ਇਹ ਨਹੀਂ ਹੈਗਾ ਆਪਾਂ ਨੂੰ ਉਧਰੋਂ ਕਰਨਾ ਪੈਣਾ, ਗੇਅਰ ਦੇ ਨਾਲ ਹੀ ਆ ਸਾਰਾ ਕੁਝ ਨਾ।
ਬਿਲਕੁਲ ਬਿਲਕੁਲ, ਥਕਾਵਟ ਨਹੀਂ ਆਊਗੀ ਕੋਈ, ਬਿਲਕੁਲ ਨਾ ਕੋਈ ਉੱਚਾ ਨੀਵਾਂ ਥਾਂ ਹੋਣਾ ਪੈਂਦਾ।
ਹਾਂ,
ਹੁਣ ਮੰਨ ਕੇ ਚਲੋ ਪਿੱਛੇ ਨੂੰ ਵੇਖਾਂਗੇ ਤਾਂ ਗਾਂਹ ਪਾਣੀ ਕਿੱਧਰ ਜਾ ਵੜਨਾ ਉਹਨੇ।
ਸਹੀ ਗੱਲ ਆ ਵੀਰੇ।
ਠੀਕ ਹੈ ਜੀ, ਇਹ ਮੰਨ ਲਓ ਧਿਆਨ ਸਿੱਧਾ ਹੋਊਗਾ ਤੇ ਪਿੱਛੋਂ ਜੋ ਮਰਜ਼ੀ ਐਕਟਿਵ ਕਰ ਸਕਦੇ ਆ।
ਵੈਸੇ ਆਪਣੇ ਇੰਪਲੀਮੈਂਟ ਬਹੁਤ ਭਾਰੇ ਆ, ਜਿਵੇਂ ਉਹ ਆਪਣੇ ਅਲਟਾਵੇਂ ਆ ਗਏ, ਉਹ ਤਾਂ ਵਜਨ 'ਚ ਹੀ ਬਹੁਤ ਜ਼ਿਆਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਫੋਰ ਵੀਲ ਲਾ ਲਾਤਾ ਜੀ ਇੱਥੇ ਸਾਹਮਣੇ ਇਹਨਾਂ ਨੇ।
ਤੇ 4 ਵੀਲ ਦਾ ਵੀਰੇ ਲੀਵਰ ਕਿੱਥੇ ਲਾਤਾ ਇਹਦਾ? ਠੀਕ ਆ ਵੀਰੇ, ਇਹ ਵੀ ਜਮਾਂ ਆਪਣੇ ਹੱਥਾਂ ਦੇ ਕੋਲ ਹੀ ਕਰਤਾ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਆ ਜਾਓ, ਉਹਨਾਂ ਨੂੰ ਆਪਾਂ ਪਿੱਛੋਂ ਵੀ ਦਿਖਾ ਦਈਏ ਟਰੈਕਟਰ ਸਾਰਾ। ਇਹਦੀ ਵੀਰ ਜੀ ਲਿਫਟ ਦੀ ਕਪੈਸਿਟੀ ਕਿੰਨੀ ਆਪਣੀ, ਪਹਿਲਾਂ ਨਾਲ ਕੋਈ ਵੱਧ ਘੱਟ ਕਰਿਆ ਕੁਛ ਜਾਂ ਓਨਾ ਹੀ ਹੈ ਜੀ?
ਲਿਫਟ ਨਹੀਂ, ਲਿਫਟ ਕਪੈਸਿਟੀ ਸੇਮ ਹੀ ਹੈ ਜੀ, 2200 ਕਿਲੋ ਦੀ ਆਉਂਦੀ ਹੈ ਇਹਦੀ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਅੱਗੇ ਜਿੱਦਾਂ ਹੁੱਕ ਨਹੀਂ ਆਉਂਦੀ ਸੀ, ਹੁੱਕ ਲਾਤੀ ਆ ਜੀ। ਆਹ ਡਬਲ ਜੈਕ ਲਾਤੇ ਆ ਇਹਨੂੰ, ਦੋਨੇ ਪਾਸੇ ਆਪਾਂ ਮੰਨ ਲਓ ਵੀ ਐਡਜਸਟਮੈਂਟ ਦੋਨੇ ਪਾਸੇ ਕਰ ਸਕਦੇ ਆ ਇਹਦੀ।
ਅੱਛਾ ਜੀ, ਨਾਲ ਐਡਜਸਟਿੰਗ ਨੂੰ। ਅੱਛਾ, ਆਹ ਵਾਲੇ ਵੀ।
ਹਾਂਜੀ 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 ਹਾਂਜੀ
ਠੀਕ ਆ ਵੀਰੇ, ਠੀਕ ਆ। ਬਾਕੀ ਨਾ ਇੱਕ ਚੀਜ਼ ਮੈਂ ਹੋਰ ਬੜੀ ਨੋਟ ਕਰਦਾ ਹੁੰਦਾ, ਕਿਉਂਕਿ ਮੈਂ ਸਾਰੀਆਂ ਏਜੰਸੀਆਂ ਤੁਹਾਨੂੰ ਪਤਾ ਜਾਂਦੇ ਹੀ ਰਹੀਦਾ ਹਨਾ ਵੀਰੇ, ਮਹਿੰਦਰਾ ਆਹ ਚੀਜ਼ ਬਹੁਤ ਨਿੱਗਰ ਦਿੰਦਾ, ਇਹ ਸਾਰਿਆਂ ਤੋਂ ਨਿੱਗਰ ਮਹਿੰਦਰੇ ਦਾ ਹੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਦੇਖੋ, ਉਹ ਤਾਂ ਤੁਹਾਨੂੰ ਮੈਂ ਪਹਿਲਾਂ ਮੰਨ ਲਓ ਕੁਆਲਿਟੀ ਨਾਲ ਸਮਝੌਤਾ ਨਹੀਂ।
ਨਹੀਂ
ਮੰਨ ਲਓ ਜੇ ਜ਼ਿਮੀਂਦਾਰ ਘਰੇ ਜਾ ਕੇ ਪਰੇਸ਼ਾਨ ਹੀ ਹੋ ਗਿਆ, ਫਿਰ ਟਰੈਕਟਰ ਨਵਾਂ ਲਾਏ ਦਾ ਕੀ ਫਾਇਦਾ ਹੋਇਆ?
ਨਵਾਂ ਲੈ ਦਾ ਫਰਕ ਕੀ ਹੈ।
ਨਵਾਂ ਤਾਂ ਆਪਾਂ ਇਸੇ ਕਰਕੇ ਲੈਂਦੇ ਨਾ, ਕੋਈ ਦੁੱਖ ਤਕਲੀਫ ਨਾ ਆਵੇ ਆਪਾਂ ਨੂੰ।
ਹਾਂਜੀ ਹਾਂਜੀ।
ਹਾਂਜੀ
ਤੇ ਆਪਾਂ ਨੂੰ ਡਬਲ ਡਿਸਟ੍ਰੀਬਿਊਟਰ ਨਾਲ ਹੀ ਮਿਲੂ ਹਨਾ ਵੀਰੇ, ਇਹ ਫਿਟਿੰਗ ਨਾਲ ਹੀ ਮਿਲੂ।
ਹਾਂਜੀ ਹਾਂਜੀ, ਡਬਲ ਡਿਸਟ੍ਰੀਬਿਊਟਰ ਮਿਲੂਗਾ ਜੀ। ਹਾਂਜੀ ਹਾਂਜੀ
ਇਹਨੂੰ ਆ ਜਾਓ ਆਪਾਂ ਉੱਪਰੋਂ ਵੀ ਟਰੈਕਟਰ ਦਿਖਾ ਦਈਏ। ਮੀਟਰ ਮੋਟਰ ਮੀਟਰ ਵੀਰ ਨੇ ਦੱਸੇ ਵੀ ਚੇਂਜ ਕਰਤੇ ਹਨਾ ਵੀਰੇ, ਨਵੇਂ ਮਾਡਲ ਦਾ ਲਾਤਾ ਉੱਪਰੋਂ ਟਰੈਕਟਰ ਨਾ ਹਨਾ ਜੀ, LED ਸਾਰੇ ਵੀ ਜਿਹੜੇ ਹੁਣ ਵਾਲੇ ਮਾਡਲਾਂ ਨੂੰ ਆਉਂਦੇ ਆ, ਨਵਾਂ ਮੀਟਰ ਇਹ ਸਾਰਾ ਇਹ ਚੇਂਜ।
ਹਾਂਜੀ ਹਾਂਜੀ, ਬਿਲਕੁਲ ਜੀ। LED ਆਉਣਗੇ ਜੀ, LED ਆਉਣਗੇ। ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਬਾਕੀ ਟਰੈਕਟਰ ਉੱਪਰੋਂ ਬਹਿ ਕੇ ਇਹਨਾਂ ਨੂੰ ਦਿਖਾ ਦੇ, ਸਟੀਅਰਿੰਗ ਵੀਲ, ਆਹ ਵਾਲੇ ਲੀਵਰ, ਰੇਸ ਫੀਲ ਤੁਹਾਨੂੰ ਪਹਿਲਾਂ ਵਾਲੇ ਕੰਪਨੀ ਨੇ ਦੇਣਾ, ਕਿਉਂਕਿ ਇਹਦਾ ਜਿਹੜਾ ਫੀਲ ਚਲਾਉਣ ਦਾ ਸੀ ਨਾ ਉਹ ਕੁਝ ਹੋਰ ਹੀ ਸੀਗਾ, ਇਹਨੂੰ ਚਲਾਉਣ ਦਾ ਕੁਝ ਮਜ਼ਾ ਹੀ ਅਲੱਗ ਆਉਂਦਾ ਸੀਗਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ।
ਇਹਦਾ ਤੇਲ ਦਾ ਡੀਜ਼ਲ ਟੈਂਕ ਵੀਰੇ ਕਿੰਨਾ ਆ ਗਿਆ?
ਇਹ 60 ਲੀਟਰ ਦਾ ਜੀ।
60 ਲੀਟਰ।
ਹਾਂਜੀ ਹਾਂਜੀ।
ਠੀਕ ਆ ਵੀਰੇ, ਠੀਕ। ਬਾਕੀ ਕੰਪਨੀ ਨੇ ਨਾ ਇਹਦੇ ਨਾਲ ਕੋਈ ਜ਼ਿਆਦਾ ਉਹ ਛੇੜਖਾਨੀ ਨਹੀਂ ਕਰੀ, ਕਿਉਂਕਿ ਆਪਣੇ ਉਹ ਗੱਲ ਜਿਵੇਂ ਵਾਰ-ਵਾਰ ਮੈਂ ਫੇਰ ਕਰਦਾ ਵੀ ਇਹਦੇ 'ਚ ਕਮੀ ਹੈ ਹੀ ਕੋਈ ਨਹੀਂ ਸੀ।
ਦੇਖੋ ਜੀ, ਬਿਲਕੁਲ ਬਿਲਕੁਲ ਜੀ, ਕਮੀ ਪਹਿਲੋਂ ਨਹੀਂ ਸੀ, ਜੇ ਕੋਈ ਮਾੜੀ ਮੋਟੀ ਵਾਧਾ ਹੀ ਕੀਤੇ ਅੱਗੇ ਨਾਲੋਂ।
ਬਸ ਆ ਮੈਂ ਉਹੀ ਕਹਿੰਦਾ ਹਾਂ
ਕਮੀ ਤਾਂ ਪਹਿਲੋਂ ਹੀ ਹੈ ਨਹੀਂ ਸੀ, ਵਾਧੇ ਕਰਤੇ ਅੱਗੇ ਨਾਲੋਂ, ਜਿਹੜੀ ਮਤਲਬ ਜ਼ਿਮੀਂਦਾਰ ਦੀ ਡਿਮਾਂਡ ਸੀ ਉਹ ਪੂਰੀ ਕਰਤੀ।
ਵੀ ਗੇਅਰ ਦੀ ਸਪੀਡਾਂ ਕਰਤੀਆਂ ਓਕੇ, ਫੋਰ ਵੀਲ ਕਰਤਾ,
ਹਾਂਜੀ, ਬਿਲਕੁਲ। ਫਿਰ ਕੋਈ ਜ਼ਿਆਦਾ ਕੰਪਨੀ ਵੱਲੋਂ ਕੁਛ ਇੱਧਰੋਂ ਚੇਂਜ ਕਰਤਾ, ਕੋਈ ਉੱਧਰੋਂ, ਕੱਲ੍ਹ ਨੂੰ ਸਮਾਨ ਦੀ ਦਿੱਕਤ ਆਉਂਦੀ ਹੈ ਕਸਟਮਰ ਨੂੰ।
ਸਮਾਨ ਦੀ ਦਿੱਕਤ। ਹਾਂ,
ਮੰਨ ਲਓ ਵੀ ਅੱਜ ਹੋਰ ਆ, ਮਹੀਨੇ ਨੂੰ ਹੋਰ ਆ, ਮੁੜ ਕੇ ਸਮਾਨ ਨਹੀਂ ਮਿਲਦਾ। ਇਹ ਆਪਣੇ ਮਹਿੰਦਰਾ ਜੀ ਇਹ ਪ੍ਰੋਬਲਮ ਨਹੀਂ ਆਊਗੀ।
ਆਪਾਂ ਇਹਦੀ ਮਾੜੀ ਜੀ ਸ਼ੋਅ ਚੱਕ ਕੇ ਵੀਰਾਂ ਨੂੰ ਦਿਖਾ ਦਈਏ, ਵਹਿਮ ਨਿਕਲ ਜੇ ਚੰਗੀ ਤਰ੍ਹਾਂ, ਵੀ ਕਈ ਮੇਰੇ ਵੀਰ ਇਦਾਂ ਨਾ ਕਹਿਣ ਵੀ ਕਿਤੇ ਇਹਨਾਂ ਨੂੰ ਇੱਧਰੋਂ ਦਿਖਾਈ ਵਿੱਚੋਂ ਇੰਜਣ ਇੱਧਰ ਦੀ ਆ ਕੇ, ਸਲੈਂਸਰ ਸਲੂੰਸਰ ਸਾਰਾ ਕੁਝ ਸੇਮ ਆ, ਏਅਰ ਕਲੀਨਰ, ਇੰਜਨ ਦੀ ਬਣਤਰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ
ਬਾਕੀ ਇਹ ਆਪਣੇ ਨਾ ਇੰਡੀਆ ਦਾ ਪਹਿਲਾ ਟਰੈਕਟਰ ਆ, ਇੰਡੀਆ ਦਾ ਹੀ ਆਪਾਂ ਕਹਿ ਸਕਦੇ ਹਾਂ ਨਾ ਵੀਰੇ, ਵੀ ਜਿਹੜਾ ਸਾਰਾ ਪੈਕ ਆਇਆ ਸੀਗਾ, ਕਿਉਂਕਿ ਪਹਿਲਾਂ ਟਰੈਕਟਰ ਆਉਂਦੇ ਸੀ, ਉਹਨਾਂ ਦੀ ਸ਼ੋਅ ਉੱਪਰ ਉੱਪਰ ਰਹਿ ਜਾਂਦੀ ਸੀ ਇੰਨੀ ਕੁ।
ਬਿਲਕੁਲ ਜੀ। ਹਾਂਜੀ।
ਤੇ ਇਹਦਾ ਪੰਪ ਵੀ ਆਪਣਾ ਮਾਈਕੋ ਆ ਗਿਆ ਹਨਾ ਜੀ?
ਮਾਈਕੋ ਪੰਪ ਜੀ। ਹਾਂਜੀ,
ਕੋਈ ਟਰਬੋ ਨਹੀਂ, ਕੋਈ ਰੌਲਾ ਨਹੀਂ, ਕੋਈ ਸ਼ੌਲਾ ਨਹੀਂ ਹਨਾ, ਸਿੰਪਲ ਸਿੱਧਾ ਇੰਜਣ, ਕੋਈ ਆਉਣ ਵਾਲੇ ਸਮੇਂ ਕੋਈ ਦਿੱਕਤਾਂ ਨਹੀਂ, ਕੋਈ ਪਰੇਸ਼ਾਨੀ ਨਹੀਂ, ਇਹ ਸਾਰੇ ਝੰਜਟ ਹੀ ਚੱਕਤੇ ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਇਹਦੇ ਵਿੱਚ ਇਸ ਤਰ੍ਹਾਂ ਵਾ ਜੀ, ਜਿੱਦਾਂ ਦੂਸਰੇ ਟੈਕ ਕੰਪਨੀਆਂ ਦੇ ਟਰੈਕਟਰ ਆ ਜਾਂ ਕਿਸ ਪਹਿਲਾਂ ਪੁਰਾਣੇ, ਇਹਦੀ ਨਵੀਂ ਮਤਲਬ ਚ ਗੱਲ ਇਹ ਕੀਤੀ ਆ ਵੀ ਇਹਦੇ ਠੰਡਾ ਪਾਣੀ ਮੂਰ ਦੀ ਵੀ ਜਾਂਦਾ ਤੇ ਮਗਰ ਦੀ ਵੀ ਜਾਂਦਾ ਵਾ।
ਹਾਂਜੀ।
ਮੰਨ ਲਓ ਆਮ ਜਿੰਨੇ ਵੀ ਟਰੈਕਟਰ ਆ ਨਾ, ਸਾਰਿਆਂ ਦੇ ਮੂਹਰ ਦੀ ਠੰਡਾ ਪਾਣੀ ਜਾ ਕੇ ਤੇ ਮਗਰ ਦੀ ਗਰਮ ਐ ਨਿਕਲਦਾ ਵਾ।
ਅੱਛਾ ਜੀ। ਹਾਂਜੀ।
ਠੀਕ ਆ ਜੀ, ਉੱਪਰ ਦੀ ਵਾਪਸ ਆਉਂਦਾ ਵਾ।
ਮੈਨੂੰ ਇੱਥੋਂ ਦਿਖਾ ਦੇ ਚੰਗੀ ਤਰ੍ਹਾਂ।
ਇਹਦੇ ਵਿੱਚ ਅੱਧਾ ਪਾਣੀ ਇੱਧਰ ਦੀ ਠੰਡਾ ਜਾਊਗਾ ਮੂਹਰ ਦੀ, ਤੇ ਇੱਕ ਮਗਰ ਪਰਲੇ ਪਾਸੇ ਦੀ ਪਾਈਪ ਦਿੱਤੀ ਹੋਈ ਹੈ ਤੇ ਉਹ ਮਗਰਲੇ ਪਾਸੇ ਸਲੀਵ ਨੂੰ ਠੰਡਾ ਕਰੂ, ਦੋਨੇ ਪਾਸੇ ਠੰਡਾ, ਵਿਚਾਲੇ ਦੀ ਤਾਂ ਚੜੂਗਾ,
ਹਾਂਜੀ ਹਾਂਜੀ। ਅੱਛਾ ਜੀ। ਕਹਿਣ ਦਾ ਮਤਲਬ ਇੰਜਣ ਪੂਰਾ ਠੰਡਾ ਰਹੂ।
ਮੰਨ ਲਓ ਠੰਡਾ ਰਹੂਗਾ, ਹੀਟ ਨਹੀਂ ਹੋਊਗਾ ਇੰਜਨ।
ਹਾਂ, ਵੀ ਕੰਪਨੀ ਨੇ ਵਾਧਾ ਹੀ ਕਰਿਆ ਕੁਛ, ਘੱਟ ਨਹੀਂ ਕਰਿਆ ਕੁਛ ਵੀ।
ਹਾਂਜੀ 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 ਹਾਂਜੀ। ਇੱਦਾਂ ਨਾ ਆਹ ਦਿੱਤੀ ਆ ਪਾਈਪ, ਇਹਨੇ ਇਧਰ ਮਗਰ ਦੀ ਠੰਡਾ ਪਾਣੀ ਦੇਣਾ, ਉਧਰੋਂ ਵਾਟਰ ਬਾਡੀ ਨੇ ਠੰਡਾ ਪਾਣੀ ਦੇਣਾ ਤੇ ਵਿਚਾਲ ਦੀ ਹੋ ਕੇ ਤਾਂ ਨਿਕਲ ਜਾਣਾ।
ਆ ਮੈਨੂੰ ਇੱਧਰ ਦੀ ਦਿਖਾ ਦੇ। ਠੀਕ ਆ ਵੀਰੇ, ਠੀਕ ਆ।
ਹਾਂਜੀ
ਬਾਕੀ ਇਸ ਚੀਜ਼ ਦਾ ਤਾਂ ਮੈਂ ਪਹਿਲਾਂ ਹੀ ਕਹਤਾ ਸੀ, ਸਾਊਂਡ ਦੇ ਆਪਾਂ ਪਹਿਲਾਂ ਹੀ ਫੈਨ ਸੀਗੇ।
ਹਾਂਜੀ ਹਾਂਜੀ
ਤੇ ਵੀਰੇ ਇਹਦੇ ਰਿਪੇਅਰ ਪੂਰ ਦਾ ਜਿਵੇਂ ਸਮਾਨ ਸਮੂਨ, ਉਹਦੀ ਕੋਈ ਦਿੱਕਤ ਤਾਂ ਨਹੀਂ ਆਊ ਕੋਈ ਸਿਸਟਮ ਮਤਲਬ?
ਹਾਂਜੀ। ਦੇਖੋ ਜੀ, ਦੇਖੋ ਸਭ ਤੋਂ ਵੱਡੀ ਗੱਲ ਤਾਂ ਇਹੀ ਹੁੰਦੀ ਆ ਜੀ ਵੀ ਟਰੈਕਟਰ ਵੇਚਣਾ ਸੌਖਾ ਵਾ, ਬਾਅਦ 'ਚ ਜਿਹੜੀ ਸਰਵਿਸ ਦੇਣੀ ਆ ਨਾ, ਉਹ ਬਹੁਤ ਔਖੀ ਆ।
ਹਾਂਜੀ ਵੀਰ ਜੀ। ਉਹ ਬਹੁਤ ਔਖੀ ਆ।
ਮੰਨ ਲਓ ਅਸੀਂ 2008 ਤੋਂ ਆ ਜੀ ਇੱਥੇ, ਤੇ ਕਰੀਬ ਸਾਰੇ ਕਸਟਮਰ ਸਾਡੇ ਸੰਤੁਸ਼ਟ ਆ ਇਸ ਚੀਜ਼ ਤੋਂ ਵੀ ਸਰਵਿਸ ਪੱਖੋਂ।
ਹਾਂਜੀ। ਠੀਕ ਹੈ।
ਫਿਰ ਸਾਡੇ ਕੋਲ ਸਪੇਅਰ ਪਾਰਟ ਪੂਰਾ ਹੈਗਾ ਇੱਥੇ, ਮੰਨ ਲਓ ਕਿਸੇ ਵੀ ਮਾਡਲ ਦਾ ਕੋਈ ਵੀ ਆਪਾਂ ਸਮਾਨ ਲੈਣਾ ਹੋਵੇ ਮੌਜੂਦਾ ਮਿਲ ਜਾਂਦਾ।
ਹਾਂਜੀ ਹਾਂਜੀ। ਠੀਕ ਹੈ ਜੀ। ਆਪਣੇ ਇੱਕ ਤੁਸੀਂ ਗੱਲ ਕਰਦੇ ਪਏ ਸੀਗੇ ਵੀ ਆਪਣੇ ਇੱਕ ਅੰਕਲ ਜੀ ਆਪਣੇ ਨਾਲ ਬਹੁਤ ਉਹ
ਫੋਰਮੈਨ ਸਾਹਿਬ, ਹਾਂਜੀ, ਉਹ 1980 ਤੋਂ ਮਹਿੰਦਰਾ ਦੇ ਨਾਲ ਜੁੜੇ ਹੋਏ ਆ ਜੀ।
ਹੈਗੇ ਆ ਇੱਥੇ ਜੀ।
ਹਾਂਜੀ ਹਾਂਜੀ, ਫੋਰਮੈਨ ਸਾਹਿਬ ਆਇਓ।
ਅੰਕਲ ਆਇਓ। ਅੱਛਾ, ਇਹ ਅੰਕਲ ਜੀ ਆ ਜਿਹੜੇ ਆਪਣੇ ਨਾਲ 80 ਤੋਂ ਮਤਲਬ ਜੁੜੇ ਹੋਏ ਆ।
ਹਾਂਜੀ ਹਾਂਜੀ, ਹਾਂ, 1980 ਤੋਂ ਮਹਿੰਦਰਾ ਦੇ ਨਾਲ ਜੁੜੇ ਹੋਏ ਆ।
80 ਤੋਂ।
ਮੰਨ ਲਓ ਪਹਿਲੋਂ ਐਂਟਰਾਂ ਵੇਲੇ ਤੋਂ ਜੋ ਵੀ ਇਹ ਜੀਰੇ ਦੇ ਵਿੱਚ ਹੀ ਮੰਨ ਲਓ ਸ਼ੁਰੂ ਤੋਂ ਇਹਨਾਂ ਨੇ ਆਪਦੀਆਂ ਸੇਵਾ ਕੀਤੀ ਹੈ ਜੋ ਵੀ ਆ।
ਅੱਛਾ ਜੀ। ਵੀ ਅੰਕਲ ਤਾਂ ਮਹਿੰਦਰਾ ਨੂੰ ਜਿਵੇਂ ਕਹਿੰਦੇ ਹੁੰਦੇ ਅੱਗੋਂ ਲੈ ਕੇ ਪਿੱਛੋਂ ਤੱਕ ਅੰਕਲ ਤੁਹਾਨੂੰ ਤਾਂ ਨਿਗਾਹ 'ਚ।
ਹਾਂਜੀ, ਮੰਨ ਲਓ ਦਾਈਆਂ ਵਾਲਾ ਕੰਮ ਆ ਜੀ, ਮੰਨ ਲਓ ਜਿਵੇਂ ਕਿ ਸਾਰਾ ਪਤਾ ਜੀ ਉਹਨੂੰ ਸਰੀਰ ਬਾਰੇ।
ਹਾਂ, ਇਹਨਾਂ ਤੋਂ ਦਾਈਆਂ ਤੋਂ ਪੇਟ ਨਹੀਂ ਛਿਪਦੇ, ਹੁਣ ਤੁਹਾਡੇ ਤੋਂ ਕੁਝ ਨਹੀਂ ਛਿਪਦਾ ਹਨਾ ਜੀ।
ਬਿਲਕੁਲ। ਹਾਂਜੀ ਹਾਂਜੀ ਹਾਂਜੀ। ਫਿਰ ਆਪਣੇ
ਤੇ ਅੰਕਲ ਇਹ ਟਰੈਕਟਰ ਫਿਰ ਕਿਵੇਂ ਤੁਹਾਨੂੰ ਵਧੀਆ ਸੀਗਾ ਪਹਿਲਾਂ ਵੀ ਕਿ ਕਿਵੇਂ?
ਨਹੀਂ ਨਹੀਂ, ਪਹਿਲਾਂ ਵੀ ਬਹੁਤ ਵਧੀਆ ਸੀ, ਪਰ ਲੋਕਾਂ ਦੀ ਮੰਗ ਸੀ ਇਹ ਵੀ ਵੱਧ ਸਪੀਡਾਂ ਵਾਲਾ ਆਵੇ।
ਅੱਛਾ ਜੀ। ਠੀਕ ਹੈ, ਉਹ ਦੁੱਖ ਚੱਕਤਾ ਕੰਪਨੀ ਨੇ।
ਉਹ ਲੋਕ ਚੱਕਤਾ, ਇੱਕ ਫੋਰ ਵੀਲਰ ਹੋ ਗਿਆ,
ਹਾਂਜੀ,
ਫੋਰ ਵੀਲ ਹੋ ਗਿਆ, ਸਹੀ ਗੱਲ।
ਇੱਕ ਸਪੀਡਾਂ ਚਾਰ ਆ ਗਈਆਂ।
ਹਾਂਜੀ ਹਾਂਜੀ। ਚਲੋ।
ਇਹਦੇ ਵਿੱਚ ਬਹੁਤ ਵਿਕੂਗਾ, ਬਹੁਤ ਲੋਕ।
ਹੁਣ ਸਾਡੇ ਕੋਲ ਵੇਖੋ ਵੀ ਆ 7-8 ਬੰਦਿਆਂ ਦੀ ਟੀਮ ਆ ਜੀ, ਵਧੀਆ ਵਰਕਸ਼ਾਪ ਬਣਾਈ ਵੀ ਆ ਆਪਣੀ ਇੱਥੇ।
ਹਾਂਜੀ ਹਾਂਜੀ। ਵੀਰ ਆਪਣਾ, ਹਾਂ, ਸਾਰਾ ਮਤਲਬ ਖੁੱਲਾ ਡੁੱਲਾ ਮਾਹੌਲ ਆ।
ਮੰਨ ਲਓ ਵੀ ਭਲਾ 200 ਟਰੈਕਟਰ ਲਾ ਸਕਦੇ ਆ ਆਪਾਂ ਇੱਥੇ।
ਸਹੀ ਗੱਲ ਆ ਵੀਰੇ, ਮੈਨੂੰ ਇੱਧਰ ਸਾਰਾ ਦਿਖਾ ਦੇ।
ਠੀਕ ਆ ਜੀ, ਉਧਰ ਸ਼ੋਰੂਮ ਦੇ ਵਿੱਚ ਵੀ ਆ। ਹੁਣ ਜ਼ਿਆਦਾ ਕੀ ਕਰਦੇ ਆ ਜੀ, ਉਹ ਇੱਕ ਦੁਕਾਨ ਖੋਲ੍ਹ ਕੇ ਬਹਿ ਜਾਂਦੇ ਆ, ਕੋਲੇ ਸਰਵਿਸ ਕਰਨ ਨੂੰ ਪੀਪਾ ਵੀ ਨਹੀਂ ਹੁੰਦਾ।
ਹਾਂਜੀ। ਸਹੀ ਗੱਲ ਆ ਵੀਰੇ।
ਠੀਕ ਆ, ਉਹਦੇ 'ਚ ਕੀ ਆ ਵੀ ਪਹਿਲਾਂ ਤਾਂ ਵੱਡੀਆਂ ਵੱਡੀਆਂ ਗੱਲਾਂ ਕਰਕੇ ਅਗਲਾ ਵੇਚ ਦਿੰਦਾ।
ਮੈਂ ਸੌਰੀ ਤੁਹਾਡੀ ਗੱਲ ਰੋਕਦਾ, ਇਹ ਆਪਾਂ ਤੁਹਾਨੂੰ ਨਾ ਜਿਹੜਾ ਏਰੀਆ ਦਿਖਾਇਆ ਇਕੱਲਾ ਸਰਵਿਸ ਵਾਲਾ, ਜਿਹੜੀ ਵੀਰ ਨੇ ਗੱਲ ਕੀਤੀ ਨਾ ਪੀਪੇ ਵਾਲੀ, ਉਹ ਸ਼ੋਰੂਮ ਕੱਲਾ ਦਿਖਾ ਦਿੰਦੇ ਆ ਵੀ ਮਗਰ ਸਰਵਿਸ ਵਾਲਾ ਕੁਝ ਨਹੀਂ ਹੁੰਦਾ।
ਹਾਂਜੀ ਹਾਂਜੀ, ਬਿਲਕੁਲ। ਮੁੜ ਕੇ ਬਾਅਦ ਦੇ ਵਿੱਚ ਉਹ ਸਰਵਿਸ ਕਰਨ ਨੂੰ ਕੁਛ ਨਹੀਂ ਹੁੰਦਾ, ਕੋਈ ਸਪੇਅਰ ਪਾਰਟ ਨਹੀਂ ਕੋਲੇ ਪਿਆ ਹੁੰਦਾ।
ਸਹੀ ਗੱਲ ਆ ਵੀਰੇ,
ਠੀਕ ਆ ਜੀ। ਮਹਿੰਦਰਾ ਦੇ ਵਿੱਚ ਤੁਹਾਨੂੰ ਇਹ ਚੀਜ਼ ਨਹੀਂ ਮਿਲੂਗੀ, ਇਹ ਤੁਹਾਨੂੰ ਪੂਰੀ ਸਰਵਿਸ, ਪੂਰਾ ਸਪੇਅਰ ਪਾਰਟ ਤੇ ਮੈਨ ਪਾਵਰ ਪੂਰੀ ਮਿਲੂਗੀ ਤੁਹਾਨੂੰ।
ਮੈਨ ਪਾਵਰ ਪਤਾ ਲੱਗਦਾ ਹੀ ਹੈ ਜੀ, ਕਿਉਂਕਿ ਮਹਿੰਦਰਾ ਜਦੋਂ ਪੂਰਾ ਪਿੱਛੋਂ ਸਪੋਰਟ ਕਰ ਰਿਹਾ ਤੇ ਫਿਰ ਆਪਣੇ ਅੰਕਲ ਜੀ ਵੀ 80 ਤੋਂ, ਮੈਂ ਕਹਿੰਦਾ ਵੀ ਮੇਰੇ ਬਰਥ ਤੋਂ ਤਾਂ ਕਿੰਨਾ ਟਾਈਮ ਪਹਿਲਾਂ ਦੇ ਉਦੋਂ ਦੇ ਤੁਸੀਂ ਮਹਿੰਦਰਾ ਚ ਹਨਾ ਜੀ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਚਲੋ ਅੰਕਲ ਸੰਤੁਸ਼ਟ ਤੁਸੀਂ, ਖੁਸ਼ ਹੋ ਕੇ ਸਾਰਾ ਕੁਝ?
ਬਾਕੀ
ਨਹੀਂ, ਵਧੀਆ ਵਧੀਆ, ਖੁਸ਼ ਆਪਾਂ ਖੁਸ਼
ਹਾਂਜੀ,
ਚਲੋ ਵਧੀਆ, ਠੀਕ ਹੈ ਜੀ, ਠੀਕ ਹੈ।
ਕਰਕੇ।
ਤਾਂਹੀਓ ਤਾਂ ਮਹਿੰਦਰਾ ਨਾਲ ਮੋਹ ਟੁੱਟਦਾ ਨਹੀਂ।
ਮੈਂ ਪੁੱਛਣ ਹੀ ਲੱਗਾ ਸੀ ਅੰਕਲ ਨੂੰ।
ਹਾਂਜੀ ਹਾਂਜੀ, ਪੁਰਾਣਾ ਮੋਹ ਆ ਜੀ, ਬਿਲਕੁਲ ਬਿਲਕੁਲ।
ਸਹੀ ਗੱਲ, ਇਹ ਟੁੱਟਣਾ ਵੀ ਨਹੀਂ ਮਿਲਦਾ ਅੰਕਲ ਤੁਹਾਡਾ।
ਹਾਂਜੀ ਹਾਂਜੀ
ਚਲੋ ਵਧੀਆ ਵਧੀਆ। ਤੇ ਲਓ ਜੀ ਕਿਸਾਨ ਵੀਰੋ, ਟਰੈਕਟਰ ਆਪਾਂ ਤੁਹਾਨੂੰ ਸਾਰਾ ਦਿਖਾ ਦਿੱਤਾ, ਇਹਨਾਂ ਨੂੰ ਇੱਕ ਇੱਕ ਘੁੰਮ ਕੇ ਸਾਰਾ ਦਿਖਾ ਦੇ ਟਰੈਕਟਰ ਅੱਗੋਂ ਪਿੱਛੋਂ। ਟਰੈਕਟਰ ਦੇ ਵਿੱਚ ਨਾ ਕੰਪਨੀ ਨੇ ਕੋਈ ਕਮੀ ਨਹੀਂ ਛੱਡੀ, ਕਮੀ ਪਹਿਲਾਂ ਵੀ ਹੈ ਨਹੀਂ ਸੀ। ਉਹੀ ਆਪਾਂ ਗੱਲਾਂ ਵਾਰ-ਵਾਰ ਰਿਪੀਟ ਕਰੀ ਜਾਈਏ ਤੇ ਜਿੰਨੀ ਦੀ ਮਰਜ਼ੀ ਕਰ ਲਈਏ। ਹਿੱਸਾ ਇਹਨੂੰ ਕਰਾਰੋ ਦਾ ਲਾਤਾ, 4x4 ਕਰਤਾ, ਵੀ ਦੁੱਖ ਹੀ ਚੱਕ ਤੇ ਵੀ ਜਿੰਨਾ ਪਹਿਲਾਂ ਜ਼ੋਰ ਲਾਉਂਦਾ ਸੀ ਹੁਣ 4x4 ਨਾਲ ਦੁੱਗਣਾ ਹੀ ਹੋ ਗਿਆ ਵੀਰੇ, ਹਨਾ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਦੱਸਿਓ ਕਿਸਾਨ ਵੀਰੋ ਸਾਨੂੰ ਸਾਡੀ ਜਾਣਕਾਰੀ ਕਿੱਦਾਂ ਦੀ ਲੱਗੀ। ਆਪਾਂ ਤੁਹਾਡੇ ਵਾਸਤੇ ਨਵੀਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਆਪਾਂ ਨਾ ਇਹ ਹੈਗੇ ਜੀਰੇ ਤੋਂ ਏਜੰਸੀ, ਹਨਾ ਜੀ, ਤੇ ਨੰਬਰ ਵੀਰਾਂ ਦੇ ਡਿਸਪਲੇ ਤੇ ਚੱਲਦੇ ਹੀ ਪਏ ਆ।
ਹਾਂਜੀ,
ਇਹ ਵੀਰਾਂ ਨੂੰ ਤੁਸੀਂ ਜਦੋਂ ਮਰਜ਼ੀ, ਦੋਨੇ ਨੰਬਰ ਚੱਲਦੇ ਪਏ ਡਿਸਪਲੇ ਤੇ, ਤੁਸੀਂ ਇਹ ਟਰੈਕਟਰ ਬੁੱਕ ਕਰਾਉਣਾ, ਨਵਾਂ ਲੈਣਾ, ਤੇ ਇਹ ਟਰੈਕਟਰ ਅਵੇਲੇਬਲ ਆ, ਹਨਾ ਜੀ। ਜਦੋਂ ਮਰਜ਼ੀ ਆਪਾਂ ਦੇ ਸਕਦੇ ਜੀ ਕਸਟਮਰ ਨੂੰ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਲੈ ਸਕਦੇ।
ਹਾਂ, ਜਦੋਂ ਮਰਜ਼ੀ ਤੁਸੀਂ ਲੈ ਸਕਦੇ ਹੋ।
ਇਹ 'ਚ ਟੂ ਵੀਲ ਵੀ ਮਿਲ ਜੂਗਾ ਤੇ ਫੋਰ ਵੀਲ ਵੀ ਮਿਲ ਜੂਗਾ, ਦੋਨੇ ਮਿਲ ਜੂ।
ਹਾਂ, ਟੂ ਵੀਲ ਉਹ ਵੀ ਆਉਂਦੇ ਆ, ਹਨਾ, ਟੂ ਵੀਲ ਵੀ ਅਵੇਲੇਬਲ ਆ, ਵੀ ਜੇ ਟੂ ਵੀਲ ਚਾਹੀਦਾ ਉਹ ਵੀ ਮਿਲ ਜੂਗਾ।
ਹਾਂਜੀ, ਟੂ ਵੀਲ ਮਿਲ ਜੂ ਇਹ 'ਚ। ਹਾਂਜੀ।
ਤੇ ਫੋਰ ਵੀਲ ਤਾਂ ਕੰਪਨੀ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਨਵਾਂ ਲਾਂਚ ਕਰਿਆ।
ਤੇ ਸਾਡੀ ਜਿਹੜੀ ਮਹਿੰਦਰਾ ਆਪਣੀ ਗਿੱਲ ਆਟੋਮੋਬਾਈਲਸ ਆ ਨਾ ਜੀ, ਇਹ ਇਸ ਟਾਈਮ ਦੀ ਮੰਨ ਲਓ ਪੰਜਾਬ ਦੀ ਨੰਬਰ 1 ਇਸ ਟਾਈਮ ਆ ਡੀਲਰਸ਼ਿਪ।
ਹਾਂਜੀ ਹਾਂਜੀ, ਨੰਬਰ 1 ਡੀਲਰਸ਼ਿਪ,
ਹਾਂਜੀ, ਮੰਨ ਲਓ 15 ਸਾਲ ਹੀ ਹੋ ਚੱਲੇ ਸਾਨੂੰ ਮਹਾਰਾਜ ਦੀ ਕਿਰਪਾ ਨਾਲ, 15 ਸਾਲ ਤੋਂ ਹੀ ਪੰਜਾਬ ਚੋਂ ਨੰਬਰ 1 ਆ ਜੀ।
ਠੀਕ ਆ, ਵੈਰੀ ਗੁੱਡ ਵੀਰ ਜੀ, ਵੈਰੀ ਗੁੱਡ, ਮੁਬਾਰਕਾਂ ਬਾਈ ਬਹੁਤ ਬਹੁਤ ਤੁਹਾਨੂੰ।
ਹਾਂਜੀ, ਗਿੱਲ ਆਟੋਮੋਬਾਈਲ ਜਿਹੜੀ। ਹਾਂਜੀ, ਬਹੁਤ ਧੰਨਵਾਦ।
ਇੱਕ ਵੀਰੇ ਆਪਣੀ ਹੋਰ ਵੀ ਹੈਗੀ ਆ ਨਾ ਬ੍ਰਾਂਚ ਇੱਕ ਏਜੰਸੀ?
ਸੁਲਤਾਨਪੁਰ ਲੋਧੀ ਹੈ ਜੀ ਮੇਨ ਸਾਡੀ ਹੈਗੀ ਏਜੰਸੀ, ਇਹ ਸਾਡੀ ਬ੍ਰਾਂਚ ਆ ਜੀ।
ਅੱਛਾ, ਏਜੰਸੀ ਉੱਥੇ ਹੈੱਡ ਆਫਿਸ,
ਹਾਂਜੀ, ਉਦੋਂ ਇਲਾਵਾ ਤਿੰਨ ਸਾਡੀਆਂ ਬ੍ਰਾਂਚਾਂ ਹੋਰ ਹੈਗੀਆਂ ਜੀ।
ਠੀਕ ਹੈ ਵੀਰੇ। ਵੀ ਆਪਣੇ ਜੇ ਜਿਹੜੇ ਵੀਰ ਵੀ ਆਪਣੀ ਇਹ ਵੀਡੀਓ ਦੇਖਣਗੇ, ਕਿਹੜੇ ਕਿਹੜੇ ਏਰੀਏ 'ਚ ਆਪਾਂ ਟਰੈਕਟਰ ਦੇ ਸਕਦੇ ਹਾਂ?
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਸਾਡੇ ਕੋਲ ਧਰਮਕੋਟ ਤਹਿਸੀਲ ਆ ਪੂਰੀ, ਜੀਰਾ ਤਹਿਸੀਲ ਪੂਰੀ ਆ, ਸੁਲਤਾਨਪੁਰ ਸਾਹਿਬ ਆ ਜੀ, ਤੇ ਨਕੋਦਰ ਤੇ ਸ਼ਾਹਕੋਟ।
ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਜੀ, ਨਕੋਦਰ, ਸ਼ਾਹਕੋਟ।
ਹਾਂਜੀ ਹਾਂਜੀ
ਲਓ ਜੀ ਵੀਰੋ, ਸ਼ਹਿਰ ਤੁਹਾਨੂੰ ਆਪਾਂ ਦੱਸ ਦਿੱਤੇ ਆ।
ਹਾਂਜੀ,
ਇੱਥੋਂ ਦੇ ਕਿਸੇ ਵੀ ਵੀਰ ਨੇ ਤੁਸੀਂ ਇਹ ਟਰੈਕਟਰ ਖਰੀਦਣਾ, ਨੰਬਰ ਤੁਹਾਨੂੰ ਦੱਸਿਆ ਵੀਰ ਦਾ ਡਿਸਪਲੇ ਤੇ ਚੱਲਦਾ ਹੀ ਪਿਆ, ਤੁਸੀਂ ਕੰਟੈਕਟ ਕਰ ਸਕਦੇ ਹੋ। ਜੇ ਕੋਈ ਹੋਰ ਵੀ ਕੋਈ ਜਾਣਕਾਰੀ ਲੈਣੀ ਆ, ਜਾਂ ਜਿਵੇਂ ਆਪਾਂ ਦੱਸਿਆ ਹੀ ਵੀਰਾਂ ਨੇ ਸਪੇਅਰ ਪਾਰਟ ਦਾ, ਕੋਈ ਤੁਹਾਡੇ ਕੋਲ ਟਰੈਕਟਰ ਹੈਗਾ, ਕੋਈ ਸਪੇਅਰ ਪਾਰਟ ਤੁਹਾਨੂੰ ਚਾਹੀਦਾ, ਸਾਰਾ ਕੁਝ ਅਵੇਲੇਬਲ ਹੈਗਾ, ਸਾਰਾ ਕੁਝ A to Z, ਅੱਗੇ ਤੋਂ ਲੈ ਕੇ ਪਿੱਛੇ ਤੱਕ।
ਬਿਲਕੁਲ।
ਇੱਦਾਂ ਨਹੀਂ ਤੁਹਾਨੂੰ ਜਵਾਬ ਆਊਗਾ ਵੀ ਆਹ ਹੈ ਨਹੀਂਗਾ, ਉਹ ਹੈ ਨਹੀਂਗਾ। ਕੁਝ ਵੀ ਤੁਹਾਨੂੰ ਚਾਹੀਦਾ ਤੁਸੀਂ ਫੋਨ ਕਰ ਸਕਦੇ ਹੋ, ਨਵੇਂ ਟਰੈਕਟਰ ਲਈ ਵੀ ਕਰ ਸਕਦੇ ਹੋ। ਸਾਨੂੰ ਦਿਓ ਆਗਿਆ, ਆਪਾਂ ਤੁਹਾਡੇ ਵਾਸਤੇ ਨਵੀਂ ਨਵੀਂ ਵੀਡੀਓ ਲੈ ਕੇ ਫਿਰ ਮਿਲਦੇ ਰਹਾਂਗੇ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।